Cyprus ਤੋਂ ਸ਼ੈਨਗਨ ਕੰਟਰੀ 'ਚ ਮੂਵ ਹੋਣ ਦੇ ਅੱਜ ਤਿੰਨ ਤਰੀਕਿਆਂ ਬਾਰੇ ਗੱਲ ਕਰਾਂਗੇ। ਤਿੰਨ ਤਰੀਕੇ ਕਿਹੜੇ-ਕਿਹੜੇ ਨੇ, ਇਹ ਫੋਲੋ ਕਰਕੇ ਤੁਸੀਂ ਜ਼ਰੂਰ ਸ਼ੈਨਗਨ ਕੰਟਰੀ ਵਿੱਚ ਮੂਵ ਕਰ ਪਾਓਗੇ। ਇਹ ਮੇਰੀ ਵੀਡੀਓ ਧਿਆਨ ਨਾਲ ਸੁਣ ਲਿਓ। ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਇਹ ਵੀਡੀਓ ਇੱਕ ਮਿੰਟ ਜਾਂ ਦੋ ਮਿੰਟ ਦੀ ਰੀਲ ਵਿੱਚ ਕਵਰ ਨਹੀਂ ਹੋ ਸਕਦੀ, ਸੋ ਇਸ ਕਰਕੇ ਇਹ ਵੀਡੀਓ ਤੁਹਾਨੂੰ ਫੁੱਲ ਜਿਹੜੀ ਆ ਉਹ YouTube channel visa journey ਤੇ ਆਪਣੇ ਤੇ ਮਿਲੂਗੀ ਜਾਂ ਫਿਰ ਆਪਣੀ Facebook profile ਤੇ ਮਿਲੂਗੀ, ਕਿਉਂਕਿ ਇੱਕ ਮਿੰਟ ਜਾਂ ਦੋ ਮਿੰਟ ਦੀ ਰੀਲ ਵਿੱਚ ਇਹ ਪੂਰਾ ਟੌਪਿਕ ਨਹੀਂ ਕਵਰ ਹੋ ਸਕਦਾ। ਬਹੁਤ ਰੀਲਾਂ ਪਾ ਲੀਆਂ, ਬਹੁਤ ਕੁਝ ਕਰ ਲਿਆ, ਪਰ ਨਹੀਂ ਕਵਰ ਹੁੰਦਾ, ਠੀਕ ਆ। ਇਹ ਪੂਰੀ ਵੀਡੀਓ ਤੁਹਾਨੂੰ Visa journey ਚੈਨਲ ਦੇ ਉੱਪਰ ਮਿਲੂਗੀ, ਠੀਕ ਹੈ। ਚੈਨਲ ਦਾ ਲਿੰਕ ਵੀ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਜਾਂ ਫਿਰ ਤੁਸੀਂ ਮੈਨੂੰ ਡੀਐਮ ਕਰ ਲਿਓ। ਓਕੇ, ਸੋ ਪਹਿਲੇ ਤਰੀਕੇ ਬਾਰੇ ਗੱਲ ਕਰਦੇ ਹਾਂ। ਬਹੁਤ ਸਾਰੇ ਭੈਣ ਭਰਾ ਜਿਹੜੇ ਆਲਰੇਡੀ ਗ੍ਰੈਜੂਏਟ ਨੇ, ਠੀਕ ਆ, Cyprus 'ਚ ਜੌਬ ਕਰ ਰਹੇ ਨੇ, ਦੋ ਸਾਲ ਜਾਂ ਦੋ ਸਾਲ ਤੋਂ ਜ਼ਿਆਦਾ ਐਕਸਪੀਰੀਅੰਸ ਹੈਗਾ ਜਿਨ੍ਹਾਂ ਨੂੰ, ਉਹਨਾਂ ਦੇ ਲਈ ਕੀ ਆਪਸ਼ਨ ਆ? ਉਹਨਾਂ ਦੇ ਲਈ ਇੱਕ one of the most prioritable country Germany ਹੀ ਹੈਗਾ, ਕਿਉਂਕਿ ਜਰਮਨੀ ਦਿੰਦਾ ਪਿਆ ਜੌਬ ਸੀਕਰ ਵੀਜ਼ਾ, ਜਿਹਨੂੰ ਤੁਸੀਂ ਜੌਬ ਓਪਰਚੁਨਿਟੀ ਕਾਰਡ ਕਹਿੰਦੇ ਆ। ਚਾਂਸਨ ਕਾਰਡ ਵੀਜ਼ੇ ਦਾ ਨਾਮ ਆ। ਚਾਂਸਨ ਕਾਰਡ ਲੈ ਕੇ ਜਾਂ ਓਪਰਚੁਨਿਟੀ ਕਾਰਡ ਲੈ ਕੇ ਗੂਗਲ ਤੇ ਸਾਰੀ ਡਿਟੇਲ ਭਰੋ। ਅਗਰ ਕੁਝ ਨਹੀਂ ਪਤਾ ਲੱਗਦਾ, ਚੈਟ ਜੀਪੀਟੀ ਤੋਂ ਪੁੱਛੋ। ਅਗਰ ਉਸ ਤੋਂ ਬਾਅਦ ਵੀ ਨਹੀਂ ਪਤਾ ਲੱਗਦਾ, ਮੇਰੇ ਤੋਂ ਪੁੱਛੋ, ਠੀਕ ਹੈ। ਆਪਾਂ ਰਲ ਮਿਲ ਕੇ ਸਾਰੇ ਕੰਮ ਕਰ ਲੈਣੇ ਆ, ਆਪਾਂ ਕਿਸੇ ਏਜੰਟ ਨੂੰ ਇੱਕ ਰੁਪਈਆ ਨਹੀਂ ਦੇਣਾ, ਠੀਕ ਹੈ। ਉਸ ਕਾਰਡ ਤੇ ਆਉਣ ਦਾ ਕੀ ਬੈਨੀਫਿਟ ਆ? ਉਸ ਕਾਰਡ ਤੇ ਆਉਣ ਦਾ ਬੈਨੀਫਿਟ ਇਹ ਆ ਕਿ ਤੁਸੀਂ ਆਪਣੀ ਜੌਬ ਲੱਭ ਸਕਦੇ ਆ। ਸੈਕਿੰਡ ਬੈਨੀਫਿਟ ਇਹ ਆ, ਤੁਹਾਡੇ ਐਕਸਪੈਂਸਿਸ ਜਿਹੜੇ ਕਵਰ ਕਰਨੇ ਆ ਉਹ ਤੁਹਾਡੇ ਬਹੁਤ ਈਜ਼ੀ ਹੋ ਜਾਣੇ ਆ, ਕਿਉਂਕਿ ਤੁਸੀਂ part-time ਜੌਬ ਵੀ ਕਰ ਸਕਦੇ ਆ। part-time ਜੌਬ ਦੇ ਨਾਲ ਤੁਸੀਂ ਕੋਈ mini-job ਵੀ ਕਰ ਸਕਦੇ ਆ ਅਗਰ ਤੁਹਾਡੇ ਤੋਂ ਟਾਈਮ ਬਚੇ ਤਾਂ। ਇਹਦੀ ਡਿਸਐਡਵਾਂਟੇਜ ਇਹ ਹੈਗੀ ਆ ਕਿ ਇਹ ਵੀਜ਼ਾ ਐਕਸਟੈਂਡ ਨਹੀਂ ਹੋਣਾ। ਅਗਰ ਤੁਹਾਡਾ ਜਿਹੜੀ ਜੌਬ ਤੁਹਾਨੂੰ ਆਪਣੀ ਫੀਲਡ ਵਿੱਚ ਨਹੀਂ ਲੱਭਦੀ ਤਾਂ ਇਹ ਵੀਜ਼ਾ ਐਕਸਟੈਂਡ ਨਹੀਂ ਹੋਣਾ। ਅਗਰ ਤੁਹਾਨੂੰ ਜੌਬ ਲੱਭ ਜਾਂਦੀ ਆ, ਠੀਕ ਆ, ਇੱਕ ਪਾਰਟਿਕੂਲਰ ਸੈਲਰੀ ਹੁੰਦੀ ਆ ਕਿ ਇਹ ਸੈਲਰੀ ਦੇ ਹਿਸਾਬ ਨਾਲ ਜੌਬ ਲੱਭਣੀ ਚਾਹੀਦੀ ਆ, ਅਗਰ ਉਸ ਹਿਸਾਬ ਨਾਲ ਤੁਹਾਨੂੰ ਜੌਬ ਮਿਲ ਗਈ ਤਾਂ ਜਿਹੜੀ ਤੁਹਾਡੀ ਜਿਹੜਾ ਵੀਜ਼ਾ ਹੈ ਐਕਸਟੈਂਡ ਵੀ ਹੋ ਜਾਣਾ ਤੇ ਇੱਥੇ ਪੀਆਰ ਵੀ ਹੋ ਜਾਣੀ। ਸੈਕਿੰਡ ਆਪਸ਼ਨ ਇਹ ਆ ਕਿ ਬਹੁਤ ਸਾਰੇ ਜਿਹੜੇ ਭੈਣ ਭਰਾ ਆਪਣੇ ਨੇ ਉਹ ਇੱਥੇ ਜਿਹੜੇ ਜਰਮਨੀ ਨੇ, Cyprus ਨੇ, ਉਹ ਜਾਂ ਪਲੱਸ ਟੂ ਕਰਕੇ ਇੰਡੀਆ ਤੋਂ ਆਏ ਨੇ, ਹਨਾ, ਜਾਂ ਪਾਕਿਸਤਾਨ ਤੋਂ ਪਲੱਸ ਟੂ ਕਰਕੇ ਆਏ ਨੇ, ਤਾਂ ਇੱਥੇ ਡਿਪਲੋਮਾ ਜਾਂ ਕੋਈ ਗ੍ਰੈਜੂਏਸ਼ਨ ਡਿਗਰੀ ਕਰ ਰਹੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਇਹ ਜਿਹੜੀ ਐਜੂਕੇਸ਼ਨ ਹੈ ਸਾਡੇ ਬੈਨੀਫਿਟ ਨਹੀਂ ਹੈਗੀ, ਅਸੀਂ ਕਿਸੇ Schengen Zone ਦੀ ਕੰਟਰੀ ਵਿੱਚ ਮੂਵ ਹੋਣਾ ਆ, ਉੱਥੇ ਜਾ ਕੇ ਅਸੀਂ ਜਿਹੜੀ ਆ ਸਟੱਡੀ ਕਰਨੀ ਹੈਗੀ ਆ। ਸੋ ਉਹਨਾਂ ਦੇ ਲਈ ਬੈਸਟ ਆਪਸ਼ਨ ਬਹੁਤ ਸਾਰੀਆਂ ਨੇ। ਸੋ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਜਰਮਨੀ ਰਿਲੇਟਡ ਬਹੁਤ ਸਾਰੇ ਮੈਂ ਵੀਡੀਓ ਪਾਈਆਂ ਸੀ, ਬਹੁਤ ਸਾਰੇ ਭੈਣ ਭਰਾਵਾਂ ਨੂੰ ਲੱਗਾ ਕਿ ਇਹ ਬਹੁਤ ਮਹਿੰਗੀ ਕੰਟਰੀ ਆ। ਆਫ ਕੋਰਸ ਇਹ ਮਹਿੰਗੀ ਕੰਟਰੀ ਆ ਕਿਉਂਕਿ ਇੱਥੇ ਤੁਹਾਨੂੰ ਬਲਾਕ ਅਕਾਊਂਟ ਸਬਮਿਟ ਕਰਨਾ ਪੈਂਦਾ। ਦਸ ਤੋਂ ਬਾਰਾਂ ਲੱਖ ਦਾ ਬਲਾਕ ਅਕਾਊਂਟ ਲੱਗਦਾ ਆ। ਉਸ ਤੋਂ ਬਾਅਦ ਦਸ ਤੋਂ ਬਾਰਾਂ ਲੱਖ ਹੀ ਇੱਕ ਸਾਲ ਦੀ ਫੀਸ ਹੈ ਅਗਰ ਤੁਸੀਂ ਬੈਚਲਰ ਚ ਆਉਂਦੇ ਪ੍ਰਾਈਵੇਟ।
ਅਗਰ ਤੁਸੀਂ ਪਬਲਿਕ ਯੂਨੀਵਰਸਿਟੀ ਵਿੱਚ ਜਾਂਦੇ ਆ ਤਾਂ ਪਬਲਿਕ ਯੂਨੀਵਰਸਿਟੀ ਵਿੱਚ ਬਹੁਤ ਕ੍ਰਾਈਟੇਰੀਆ ਹੋਰ ਵੀ ਫੋਲੋ ਕਰਨਾ ਪੈਂਦਾ ਆ। ਇੰਨਾ ਟਫ ਨਹੀਂ ਹੈਗਾ, ਪੋਸੀਬਲ ਹੈਗਾ ਆ, ਪਰ ਤੁਸੀਂ ਉਹਦੇ ਤੇ ਫਿਰ ਤੁਹਾਨੂੰ ਸਟੱਡੀ ਤੇ ਕਨਸੈਂਟਰੇਸ਼ਨ ਕਰਨਾ ਪੈਣਾ ਆ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਇੱਕ ਬ੍ਰਿਲੀਅੰਟ ਸਟੂਡੈਂਟ ਆ, ਵਧੀਆ ਸਟੂਡੈਂਟ ਆ, ਤੁਸੀਂ ਪਬਲਿਕ ਯੂਨੀਵਰਸਿਟੀ ਵਿੱਚ ਜਾਓ, ਬਹੁਤ ਜ਼ਿਆਦਾ ਵਧੀਆ ਸਕੋਪ ਹੈਗਾ ਆ। ਥਰਡ ਆਪਸ਼ਨ ਇਹ ਆ ਜਾਂਦੀ ਆ, ਜਿਹੜੇ ਭੈਣ ਭਰਾ ਸਿਰਫ Cyprus ਆਏ ਆ ਕਿ ਅਸੀਂ ਬਾਹਰ ਜਾਣਾ, ਹੋਰ ਸਾਨੂੰ ਕੋਈ ਲੈਣ ਦੇਣਾ ਨਹੀਂ, ਕੋਈ ਅਸੀਂ ਸਟੱਡੀ ਨਾਲ ਨਹੀਂ, ਕੋਈ ਸਾਨੂੰ ਕੰਮ ਨਾਲ ਨਹੀਂ ਹੈਗਾ, ਉਹ ਕਿੱਦਾਂ ਆਪਣੀ ਸੈਟਲਮੈਂਟ ਕਰਨ? Cyprus ਰਹਿੰਦੇ ਰਹਿੰਦੇ ਅਗਰ ਤੁਸੀਂ ਸਟੱਡੀ ਪਾਈ ਹੋਈ ਆ, ਤੁਹਾਡੇ ਤੋਂ ਪਿੰਕ ਕਾਰਡ ਹੈਗਾ ਆ, ਸੋ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਦੋ ਤੋਂ ਤਿੰਨ ਹਜ਼ਾਰ ਯੂਰੋ, ਠੀਕ ਆ, ਸ਼ੋ ਕਰਨਾ ਆ, ਜਮ੍ਹਾਂ ਕਰਨਾ ਆ, ਠੀਕ ਆ। ਆਪਣੀ ਸੈਲਰੀ ਸਲਿੱਪਸ ਲਾ ਕੇ ਤੁਸੀਂ ਅਪਲਾਈ ਕਰਨਾ ਗ੍ਰੀਸ ਦਾ ਵਿਜ਼ਟਰ ਵੀਜ਼ਾ। ਗ੍ਰੀਸ ਦਾ ਵਿਜ਼ਟਰ ਵੀਜ਼ਾ ਕਰਨ ਦਾ ਕਾਰਨ ਕੀ ਆ? ਇੱਕ ਤਾਂ ਇਹ Cyprus ਦੀ ਨੇਬਰ ਕੰਟਰੀ ਆ, ਉੱਪਰੋਂ ਇੱਥੇ ਬਹੁਤ ਸਾਰੇ ਵਿਜ਼ਟਰ ਜਾਂਦੇ ਨੇ। ਸੋ ਤੁਸੀਂ ਇਹ ਵਿਜ਼ਟਰ ਵੀਜ਼ਾ ਅਪਲਾਈ ਕਰਕੇ ਤੁਸੀਂ ਕਵਰ ਲੈਟਰ ਦੇ ਵਿੱਚ ਇਹ ਲਿਖਣਾ ਆ ਕਿ ਅਸੀਂ ਸਿਰਫ ਤਿੰਨ ਦਿਨ ਲਈ ਜਾਣਾ, ਫਰਾਈਡੇ, ਸੈਟਰਡੇ, ਸੰਡੇ, ਠੀਕ ਆ, ਅਸੀਂ ਸਿਰਫ ਵੀਕਐਂਡ ਇੰਜੋਏ ਕਰਨ ਜਾਣਾ, ਆਫਟਰ that ਮੈਂ ਆਪਣੀ ਸਟੱਡੀ ਕੰਟੀਨਿਊ ਕਰਨੀ ਆ। ਅਗਰ ਤੁਹਾਨੂੰ ਵਿਜ਼ਟਰ ਵੀਜ਼ਾ ਮਿਲ ਜਾਂਦਾ, ਠੀਕ ਆ, ਵਿਜ਼ਟਰ ਵੀਜ਼ਾ ਮਿਲਣ ਦੇ ਸਾਰ ਹੀ ਤੁਹਾਨੂੰ ਸ਼ੈਨਗਨ ਦਾ ਇੱਕ ਵੀਜ਼ਾ ਹੋ ਜਾਣਾ। ਸ਼ੈਨਗਨ ਦੇ ਤੁਸੀਂ ਲੀਗਲ ਐਂਟਰੀ ਕਰ ਸਕਦੇ ਕਿਸੇ ਵੀ ਕੰਟਰੀ ਵਿੱਚ। ਇਹ ਨਹੀਂ ਕਿ ਤੁਹਾਡੇ ਗ੍ਰੀਸ ਦਾ ਵੀਜ਼ਾ ਤੁਸੀਂ ਗ੍ਰੀਸ 'ਚ ਹੀ ਆਉਣਾ, ਠੀਕ ਆ। ਉਹ ਤੁਸੀਂ ਆ ਕੇ ਆਪਣੀ Spain ਕਰਨੀ ਪੇਪਰ ਲੌਕ, ਦੋ ਜਾਂ ਤਿੰਨ ਸਾਲ ਤੁਸੀਂ ਉੱਥੇ ਕੰਮ ਕਰਨਾ, ਠੀਕ ਆ। ਤਿੰਨ ਸਾਲ ਦੇ ਬਾਅਦ ਤੁਹਾਨੂੰ ਇੱਕ ਟੀ ਆਰ ਸੀ ਕਾਰਡ ਮਿਲ ਜੂਗਾ। ਟੀ ਆਰ ਸੀ ਕਾਰਡ ਲੈ ਲਿਆ ਤਾਂ ਮਤਲਬ ਕਿ ਤੁਸੀਂ ਇੱਕ ਪੱਕੇ ਰਸਤੇ ਤੇ ਚੜ੍ਹ ਗਏ, ਫਿਰ ਤੁਸੀਂ ਆਪਣੀ ਤਰੱਕੀ ਵੱਲ ਵੱਧਦੇ ਜਾਣਾ, ਠੀਕ ਆ। ਸੋ ਇਹਦੀ ਵੀ ਇੱਕ ਡਿਸਐਡਵਾਂਟੇਜ ਆ, ਜਦੋਂ ਟੂਰਿਸਟ ਵੀਜ਼ੇ ਤੇ ਤੁਸੀਂ ਆ ਜਾਂਦੇ ਆ, ਸੋ ਤੁਸੀਂ Spain ਦੇ ਵਿੱਚ ਆਪਣੇ ਪੇਪਰ ਲੌਕ ਕਰਦੇ, ਮਤਲਬ ਕਿ ਤੁਹਾਡਾ ਜਿਹੜਾ ਵਿਜ਼ਟਰ ਵੀਜ਼ਾ ਦਾ ਓਵਰਸਟੇ ਹੋ ਗਿਆ, ਤੁਸੀਂ ਇਲੀਗਲ ਹੋ ਗਏ, ਠੀਕ ਆ। ਇਲੀਗਲ ਹੋਣ ਦੇ ਨਾਲ ਤੁਸੀਂ Spain ਵਿੱਚ ਪੇਪਰ ਲੌਕ ਕੀਤੇ, Spain ਦੇ ਵਿੱਚ ਤੁਸੀਂ ਰਹਿ ਰਹੇ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਤੁਸੀਂ ਕਿਸੇ ਵੀ ਕੰਟਰੀ 'ਚ ਹੋਰ ਟਰੈਵਲ ਨਹੀਂ ਕਰ ਸਕਦੇ, ਕਿਸੇ ਆਪਣੇ ਭੈਣ ਭਰਾ ਯਾਰ ਦੋਸਤ ਨੂੰ ਨਹੀਂ ਮਿਲਣ ਜਾ ਸਕਦੇ। ਸੈਕਿੰਡ ਇਹਦੇ ਵਿੱਚ ਇਹ ਹੈਗੀ, ਤੁਸੀਂ ਆਪਣੀ ਹੋਮ ਕੰਟਰੀ ਵੀ ਵਿਜ਼ਿਟ ਨਹੀਂ ਕਰ ਸਕਦੇ ਜਿੰਨਾ ਚਿਰ ਤੁਹਾਡੇ।